ਉਹ ਚੱਕ ਦੇ ਬੱਬ।
ਮੈਂ ਤੂੰ ਤਾਂ ਇਹ ਹੋਰ ਭਰਦਾ ਸੀ ਮੈਂ ਬਾਰੀ
ਆਪਦੇ ਖੜਾ।
ਖੜਾ ਆ ਇੱਧਰ ਨੂੰ
ਇੱਟਾਂ ਨਾਲ ਭਰ ਲਿਆ ਸਾਰਾ ਵਿੰਗਾ।
ਪਰ ਵੀ ਲਾਹੂਗਾ ਬਾਈ ਇਹ ਤਾਂ ਇੱਧਰ ਆ ਕੇ ਬੋਲੇ ਹਿੱਕ ਤੇ ਚੜਦੀ ਮੇਰੇ
ਇੱਕ ਤੇ ਚੜ ਜੀ।
ਇਹਦਾ ਦਸ ਦਸ ਟਰੈਕਟਰਾਂ 'ਚ ਵੱਜੇ ਹੋਣਗੇ ਇਹਦੀ ਫੁੱਦੀ ਇਹ ਚੜ੍ਹਦੀ ਇੱਕ ਤੇ।
ਟਰੈਕਟਰ ਦਾ ਕੀ ਪਤਾ ਹੁੰਦਾ ਤੇ ਟਰੈਕਟਰ ਦਾ ਕੋਈ ਪਤਾ ਨਹੀਂ ਹੁੰਦਾ ਬੋਲਿਆ
ਉਹ ਕਰਤਾ ਕੰਮ ਉਹੀ।
ਚੰਗਾ ਭਾਈ ਫਿਰ ਕਿੱਧਰ ਹੋ ਗਿਆ
ਬਾਜਨ ਵਾਲਾ ਪਾ ਲਿਆ, ਇੱਟਾਂ ਨਾਲ ਭਰ ਲਿਆ ਸਾਰਾ।
ਬੈ ਕਰਦੇ ਲਾ ਰੇਟਾਂ ਗਾਂ ਕਰਕੇ ਹੋਰ ਬੈ ਕਰਦੇ।
ਇਹਦਾ ਰੇਹ ਦਾ ਕੱਟੇ ਰੱਖ ਲੈਣੇ ਤੁਸੀਂ ਦੱਸ 15 ਗੱਟੇ।
ਉਹ ਬਾਈ ਇੱਟਾਂ ਲਾਉਣੀਆਂ।
ਇਹ ਚੱਕ ਦੇ ਬੱਬ।
ਬੜਾ ਚਾਹੁੰਦੀ ਹੁੰਦਾ
ਬਾਜਨ ਵਾਲਾ ਬਾਬਾ।
ਉਹ ਪੈਰ ਪਾੜੀ ਕਿੱਧਰ।